ਵੀਰ ਜੀ, ਵੀਡੀਓ ਐਂਡ ਤਾਈਂ ਜ਼ਰੂਰ ਦੇਖਿਆ ਜੋ, ਲਾਈਕ ਵੀ ਕਰਿਆ ਤੇ ਸ਼ੇਅਰ ਕਰਕੇ ਕਮੈਂਟ ਵੀ ਜ਼ਰੂਰ ਕਰਿਆ ਜੋ। ਇਹ ਹੈਗਾ ਵੀਰ ਜੀ, ਜਿਹੜੇ ਮੇਰੇ ਵੀਰਾਂ ਦੇ ਬਿਲਕੁਲ 2 ਮਰਲੇ ਜਾਂ 4 ਮਰਲੇ ਪਿਆਜ਼ ਲਾਇਆ, ਫੋਨ ਆਇਆ ਬਈ ਸਾਡਾ ਪਿਆਜ਼ ਨਹੀਂ ਤੁਰਦਾ, ਉਹਨਾਂ ਵੀਰਾਂ ਲਈ ਅਸੀਂ ਰਿਜ਼ਲਟ ਆ, ਰਿਜ਼ਲਟ ਮੇਰੇ ਸੱਜਣ ਬੇਲੀ ਦੇ ਲਏ ਵੇ ਆ ਤੇ ਉੱਥੋਂ ਅਸੀਂ ਲੈ ਕੇ ਆਏ ਆ ਅੱਜ ਖਾਦ। ਉਹਨਾਂ ਦੇ ਹੈਗਾ ਮੁਰਗੀ ਫਾਰਮ। ਇਹ ਮੁਰਗੀਆਂ ਦੀ ਜਿਹੜੀ ਹੈਗੀ ਆ ਰੂੜੀ, ਜਿਹੜੇ ਛੋਟੇ ਬੱਚੇ ਤਿਆਰ ਕਰਦੇ ਆ ਉਹਨਾਂ ਦੀ ਆ, ਬਿਲਕੁਲ ਇਹ ਸੁੱਕੀ ਆ, ਜਮਾਂ ਪਾਊਡਰ ਵਰਗੀ। ਤੇ ਇਹਨੂੰ ਆਪਾਂ ਲੋੜ ਅਨੁਸਾਰ ਪਾਉਣਾ, ਜੇ ਤੁਹਾਡੇ 2 ਮਰਲੇ ਆ ਤੇ ਵੱਧ ਤੋਂ ਵੱਧ ਇੱਕ ਬੱਠਲ ਸੁੱਕਾ ਜਮਾਂ, ਤੇ ਛਿੱਟਾ ਦੇਣਾ, ਉਹ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਜੀ। ਇਹ ਦੇਖੋ ਵੀਰ ਜੀ, ਅਸੀਂ ਇਹਦਾ ਛਿੱਟਾ ਦੇ ਰਹੇ ਹਾਂ, ਬਿਲਕੁਲ ਪਤਲਾ, ਜਿਵੇਂ ਧੂੜ ਉੱਡਦੀ ਹੈ। ਇਹਨੂੰ ਛਿੱਟਾ ਦੇ ਕੇ ਉੱਪਰੋਂ ਆਪਾਂ ਪਾਣੀ ਲਾ ਦੇਣਾ ਤੇ ਇਹਦਾ ਰਿਜ਼ਲਟ ਤੁਹਾਨੂੰ ਮੈਂ ਆਉਣ ਵਾਲੇ 8 ਦਿਨਾਂ 'ਚ ਦੱਸੂੰਗਾ। ਬਹੁਤ ਵਧੀਆ ਟੌਪ ਦਾ ਰਿਜ਼ਲਟ ਆ, ਗੰਢਾ ਤੁਹਾਡਾ ਪੂਰਾ ਤੇ ਕੋਈ ਇਹਦੇ ਵਿੱਚ ਆਪਾਂ ਨੂੰ ਨਹੀਂ ਪਾਉਣ ਦੀ ਲੋੜ ਪੈਣੀ। ਸਿਰਫ ਇਹ ਜਿੱਥੇ ਮੇਰੇ ਵੀਰਾਂ ਦੇ ਥੋੜ੍ਹੀ ਜਗ੍ਹਾ, ਜ਼ਿਆਦੇ ਵਾਲੇ ਵੀ ਵਰਤ ਸਕਦੇ ਆ, ਪਰ ਇਹਦਾ ਰਿਜ਼ਲਟ ਬਹੁਤ ਆ। ਲੋੜ ਅਨੁਸਾਰ ਸੁੱਕੀ ਹੋਵੇ ਖਾਦ ਪੂਰੀ ਵੀਰੇ। ਧੰਨਵਾਦ ਜੀ।